ਪੰਜਾਬ ਦੇ ਵਿੱਚ ਅੱਜ ਤੋਂ ਕਣਕ ਦੀ ਸਰਕਾਰੀ ਖਰੀਦ ਦੀ ਸ਼ੁਰੂਆਤ ਹੋ ਗਈ ਹੈ, ਪਰ ਇਸ ਤੋਂ ਪਹਿਲਾਂ ਜੇਕਰ ਗੱਲ ਮੰਡੀਆਂ ਦੀ ਕੀਤੀ ਜਾਏ ਤਾਂ ਕੋਈ ਪੁਖਤਾ ਪ੍ਰਬੰਧ ਜ਼ਿਆਦਾ ਵਿਖਾਈ ਨਹੀਂ ਦੇ ਰਹੇ। ਜੇਕਰ ਗੱਲ ਲੁਧਿਆਣਾ ਦੀ ਜਲੰਧਰ ਬਾਈਪਾਸ ਸਥਿਤ ਦਾਣਾ ਮੰਡੀ ਦੀ ਕੀਤੀ ਜਾਵੇ ਤਾਂ ਮੰਡੀ ਦੇ ਵਿੱਚ ਕੁਝ ਸਾਫ਼ ਸਫਾਈ ਤਾਂ ਜ਼ਰੂਰ ਕਰਵਾਈ ਗਈ, ਪਰ ਪੀਣ ਵਾਲੇ ਪਾਣੀ ਦੇ ਪ੍ਰਬੰਧ ਕੁਝ ਖਾਸ ਨਹੀਂ ਹੈ। ਇੱਥੋਂ ਤੱਕ ਕਿ ਫਿਲਹਾਲ ਕੋਈ ਕਿਸਾਨ ਕਣਕ ਲੈ ਕੇ ਵੀ ਨਹੀਂ ਪਹੁੰਚਿਆ, ਮੰਡੀ ਪੂਰੀ ਤਰ੍ਹਾਂ ਨਾਲ ਖਾਲੀ ਹੈ। ਹਾਲਾਂਕਿ ਇਸ ਤੋਂ ਪਹਿਲਾਂ ਪ੍ਰਸ਼ਾਸਨ ਵੱਲੋਂ ਕਣਕ ਦੀ ਨਿਰਵਿਘਨ ਖਰੀਦ ਯਕੀਨੀ ਬਣਾਉਣ ਲਈ ਹਰ ਪ੍ਰਬੰਧ ਦੇ ਦਾਅਵੇ ਕੀਤੇ ਗਏ ਅਤੇ ਕਿਹਾ ਗਿਆ ਕਿ ਪ੍ਰਸ਼ਾਸਨ ਵੱਲੋਂ ਇੱਕ ਸੌ ਅੱਠ ਮੰਡੀਆਂ ਦੇ ਵਿੱਚ ਪ੍ਰਬੰਧ ਮੁਕੰਮਲ ਕਰਵਾਉਣ ਲਈ ਉਪਰਾਲੇ ਕੀਤੇ ਗਏ ਨੇ। ਇਸ ਤੋਂ ਇਲਾਵਾ ਖਰੀਦ ਕੇਂਦਰਾਂ ਦੇ ਵਿੱਚ ਲਿਫਟਿੰਗ ਲਈ ਉਚਿਤ ਪ੍ਰਬੰਧ ਅਤੇ ਨਾਲ ਹੀ ਬਾਰਦਾਨੇ ਦੀ ਲੋੜੀਂਦਾ ਉਪਲਬਧਤਾ ਦੇ ਵੀ ਦਾਅਵੇ ਕੀਤੇ ਗਏ, ਪਰ ਫਿਲਹਾਲ ਮੰਡੀ ਦੇ ਵਿੱਚ ਸਥਾਨਕ ਲੋਕਾਂ ਨੇ ਮੰਡੀ ਦੀ ਪੋਲ ਖੋਲ੍ਹੀ ਅਤੇ ਦੱਸਿਆ ਕਿ ਕੋਈ ਬਹੁਤੀ ਜ਼ਿਆਦਾ ਪ੍ਰਬੰਧ ਜੋ ਨਹੀਂ ਕੀਤੇ ਗਏ। City Home News ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।
ਅ, ਸਰ ਕੀ ਨਾਮ ਹੈ ਜੀ?
ਮੋਹਨ ਲਾਲ ਆ ਜੀ।
ਅ, ਸਰ ਤੁਸੀਂ ਦਾਣਾ ਮੰਡੀ ਵਿੱਚ ਜਲੰਧਰ ਬਾਈਪਾਸ ਤੇ ਖੜੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਹਾਂਜੀ ਹਾਂਜੀ ਹਾਂਜੀ। ਤੁਸੀਂ ਹਾ- ਹਾਲਾਤ ਤੁਸੀਂ ਆਪ ਸ- ਸਰ ਜੀ ਆਪ ਦੇਖਦੇ ਹੋ।
ਹਾਂਜੀ।
ਹਾਂਜੀ, ਤੁਸੀਂ ਸਾਰਾ ਮੰਡੀ ਦਾ ਘੁੰਮ ਕੇ ਦੇਖ ਲਓ ਵੀ ਕੀ ਹਾਲਾਤ ਆ ਇੱਥੇ ਦੇ।
ਹਾਂਜੀ। ਅੱਛਾ ਜੀ।
ਆ ਇੱਥੇ ਮੰਡੀ ਦੇ ਵਿੱਚ ਆ ਗੱਡੀਆਂ ਖੜੀਆਂ, ਇਹਨਾਂ ਦੇ ਵੀ ਪੈਸੇ ਲੈਂਦੇ ਆ ਇਹ।
ਹਾਂਜੀ। ਅੱਛਾ ਜੀ।
ਠੀਕ ਹੈ ਜੀ, ਇਹਨਾਂ ਦੇ ਵੀ ਪੈਸੇ ਲੈਂਦੇ ਆ, ਦਸ ਰੁਪਏ ਹਰ ਇੱਕ ਤੋਂ ਲੈਂਦੇ ਆ ਮੰਡੀ ਦਾ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ, ਮੰਡੀ 'ਚ ਸਾਫ਼ ਸਫਾਈ ਹੋਈ ਹੋਈ ਹੈ ਜੀ?
ਸਾਫ ਸਫਾਈ ਆ ਤੁਹਾਡੇ ਸਾਹਮਣੇ ਆ, ਤੁਸੀਂ ਕੈਮਰੇ ਤੁਹਾਡੇ ਕੋਲ ਆ, ਤੁਸੀਂ ਦੇਖ ਸਕਦੇ ਹੋ ਵੀ ਕਿੱਦਾਂ ਦੀਆਂ ਸਫਾਈਆਂ ਹੋ ਰਹੀਆਂ ਇੱਥੇ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਹਾਂਜੀ, ਆਹ ਤਾਂ ਹਨੇਰੀ ਸਫਾਈ ਕਰ ਗਈ, ਜਿਹੜਾ ਝੱਖੜ ਆਇਆ, ਹਨੇਰੀ ਹਨੇਰੀ ਚੱਲੀ ਆ, ਉਹਦੇ ਨਾਲ ਇਹ ਸਫਾਈ ਹੋਈ ਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਉੱਥੇ ਇੱਥੇ ਉੱਦਾਂ ਕੋਈ ਸਫਾਈ ਨਹੀਂ, ਇੰਨੀ ਗੰਦਗੀ ਆ ਇੱਥੇ।
ਹਾਂਜੀ।
ਹਾਂਜੀ, ਇਹ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ।
ਅੱਛਾ ਜੀ, ਅਸੀਂ ਦੇਖਿਆ ਚੂਹਿਆਂ ਨੇ ਪੋਲ ਜਿਹੜੇ ਨੇ।
ਹਾਂ ਹਾਂ, ਬਹੁਤ ਖੋਦੇ ਹੋਏ ਆ ਪੋਲ ਖੋਦੇ, ਤੁਸੀਂ ਆਪ ਦੇਖ ਕੇ ਆਏ ਆ ਉੱਥੋਂ, ਉਹ ਉਹ ਉੱਥੇ ਜ਼ਿਆਦੇ ਆ, ਉਹ ਪਰਲੀ ਤਰਫ ਜਦ ਇੱਥੇ ਅੱਗੇ ਤੋਂ ਆਉਣ ਵਾਲੀ ਨਾ ਮੰਡੀ ਲੱਗਣ ਵਾਲੀ ਅੰਬਾਂ ਦੀ, ਅੰਬ ਜਿੰਨਾ ਆਲੂ ਅੰਬ ਇੱਥੇ ਰਹਿਣਾ।
ਅੱਛਾ ਜੀ, ਪੋਲ। ਹਾਂਜੀ। ਅੱਛਾ ਜੀ। ਹਾਂਜੀ ਹਾਂ। ਹਾਂਜੀ। ਹਾਂਜੀ।
ਹਾਂਜੀ, ਅਤੇ ਉਹ ਉਹ ਉਸ ਟਾਈਮ ਇੱਥੇ ਜਗ੍ਹਾ ਨਹੀਂ ਹੁੰਦੀ ਕੋਈ ਵੀ ਖਾਲੀ।
ਹਾਂਜੀ। ਹਾਂਜੀ।
ਅਸੀਂ ਤਾਂ ਵਰਕਰ ਹਾਂ, ਅਸੀਂ ਫੌਜ ਦੇ, ਅਸੀਂ ਇੱਥੋਂ ਲੰਘਦੇ ਹਾਂ, ਸਾਡਾ ਰਸਤਾ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਅਸੀਂ ਦੇਖਦੇ ਹੁੰਦੇ ਹਾਂ ਵੀ ਇੱਥੇ ਅੰਬਾਂ ਦੀਆਂ ਗੁੱਟਲੀਆਂ, ਭੈਣ ਚੋ ਅੰਬ ਇੰਨਾ ਕੁਛ ਸੁੱਟਿਆ ਹੁੰਦਾ ਨਾ ਇੱਥੇ, ਅਤੇ ਕੋਈ ਸਫਾਈ ਨਹੀਂ ਇੱਥੇ,
ਹਾਂਜੀ ਹਾਂਜੀ। ਅੱਛਾ ਸਰ, ਜ- ਜਿਸ ਤਰ੍ਹਾਂ ਹੁਣ ਤੁਸੀਂ ਕਹਿੰਦੇ ਹੋ ਵੀ ਸਫਾਈ ਨਹੀਂ ਹੈਗੀ, ਕੋਈ ਪੀ- ਪੀਣ ਵਾਲੇ ਪਾਣੀ ਦਾ ਪ੍ਰਬੰਧ ਜਾਂ ਫਿਰ ਬਾਥਰੂਮ ਵਗੈਰਾ ਦਾ ਪ੍ਰਬੰਧ?
ਕੋਈ ਕੱਖ ਨਹੀਂ ਹੈਗਾ ਇੱਥੇ।
ਅੱਛਾ ਜੀ।
ਹੁਣ ਅਸੀਂ ਤੁਰੇ ਜਾਂਦੇ ਹਾਂ, ਸਾਨੂੰ ਲੈਟਰਿੰਗ ਆ ਜਾਂਦੇ ਜਾਂ ਬਾਥਰੂਮ ਜਾਣਾ, ਇੱਥੇ ਆ ਲਾਗੇ ਸਾਗੇ ਕੋਈ ਨਹੀਂ, ਆਹ ਸਾਹਮਣੇ ਆ, ਉਹ ਪੈਸੇ ਲੈਂਦੇ ਆ।
ਹਾਂਜੀ। ਹਾਂਜੀ। ਅੱਛਾ ਜੀ।
ਹਾਂਜੀ,
ਜਿਵੇਂ ਹੁਣ ਕਿਸਾਨਾਂ ਨੇ
ਪਾਣੀ ਪੂਣੀ ਪੀਣ ਦਾ ਕੋਈ ਪ੍ਰਬੰਧ ਨਹੀਂ?
ਨਾ ਬਿਲਕੁਲ ਨਹੀਂ ਪਾਣੀ ਇੱਥੋਂ ਬੂੰਦ ਵੀ ਨਹੀਂ। ਹੁਣ ਤੁਸੀਂ ਕਹਿ ਦੋਗੇ ਨਾ ਸਾਨੂੰ ਪਾਣੀ ਚਾਹੀਦਾ, ਕਿੱਥੋਂ ਲਿਆ ਕੇ ਦਈਏ?
ਹਾਂਜੀ।
ਅਸੀਂ ਲਿਆ ਕੇ ਆਪਣੇ ਕੋਲੋਂ ਘਰੋਂ ਪਾਣੀ ਲੈ ਕੇ ਜਾਂਦੇ ਹਾਂ।
ਜਿਵੇਂ ਹੁਣ ਕਿਸਾਨਾਂ ਨੇ ਆਉਣਾ ਸੀਗਾ ਇੱਥੇ, ਅਨਾਜ ਲੈ ਕੇ ਆਉਣਾ ਸੀ, ਉਹਨਾਂ ਨੇ ਮੁਸ਼ਕਿਲਾਂ ਦਾ ਸਾਹਮਣਾ ਕਰਨਾ।
ਅੱਛਾ ਜੀ। ਲੱਗਦਾ ਕਿ ਮੁਸ਼ਕਲਾਂ ਦਾ ਸਾਹਮਣਾ ਕਰਨਾ?
ਬਿਲਕੁਲ।
ਹਾਂਜੀ।
ਹਾਂਜੀ।
ਕੀ ਮੁਸ਼ਕਲਾਂ?
ਮੁਸ਼ਕਲਾਂ ਇੱਥੇ ਆ ਜਿਹੜੇ ਹੁਣ ਸਾਡੇ ਕਿਸਾਨ ਵੀਰ ਆਉਣੇ ਆ, ਇਹਨਾਂ ਨੇ ਇੱਥੇ ਕਣਕ ਵਿਸਾਖੀ ਤੋਂ ਆ ਜਾਂਦੀ ਆ ਕਣਕ, ਤੇਰ੍ਹਾਂ ਅਪ੍ਰੈਲ ਤੋਂ ਕਣਕ ਆਉਂਦੀ ਆ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਹ ਕਿਸਾਨ ਵੀਰ ਉਹ ਕਿੱਥੇ ਰਹਿਣਗੇ? ਉਹ ਉਹ ਆਪਣੇ ਆਪਣੀ ਕਣਕ ਦੀ ਰਾਖੀ ਕਰਨਗੇ ਜਾਂ ਕਿ ਕਿਹੜੀ ਜਗ੍ਹਾ 'ਤੇ ਰਹਿਣਗੇ ਉਹ?
ਠੀਕ ਹੈ ਜੀ। ਹਾਂਜੀ।
ਉਹਨਾਂ ਦੇ ਖਾਣ ਪੀਣ ਦਾ ਵੀ ਇੱਥੇ ਆਲੇ ਦੁਆਲੇ ਹੈ ਨਹੀਂ ਕੋਈ ਕੰਟੀਨ, ਨਹੀਂ ਕੋਈ ਕੁਛ ਨਹੀਂ ਹੈਗਾ।